ਦੋਸਤੋ, ਅੱਜ ਕੱਲ੍ਹ ਕਈ ਲੋਕਾਂ ਵੱਲੋਂ ਆਪਣੀਆਂ ਚੀਜ਼ਾਂ ਵੇਚਣ ਲਈ ਬਹੁਤ ਸਕੀਮਾਂ ਵਰਤੀਆਂ ਜਾਂਦੀਆਂ ਨੇ ਅਤੇ ਕਈ ਤਰ੍ਹਾਂ ਦੇ ਲਾਲਚ ਵੀ ਦਿੱਤੇ ਜਾਂਦੇ ਨੇ। ਪਰ ਹੁਣ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੋਬਾਈਲ ਦੇ ਸਿਮ ਵੇਚੇ ਜਾ ਰਹੇ ਨੇ। ਇੱਕ ਪਾਸੇ ਜਿੱਥੇ ਨਵਾਂ ਮੋਬਾਈਲ ਸਿਮ ਲੈਣ ਤੇ ਉਸ ਦੇ ਵਿੱਚ 1 ਜਾਂ 2 ਮਹੀਨੇ ਦਾ ਪਲਾਨ ਫ੍ਰੀ ਦਿੱਤਾ ਜਾਂਦਾ ਹੈ, ਉੱਥੇ ਹੀ ਹੁਣ ਦੂਜੇ ਪਾਸੇ ਪਾਕਿਸਤਾਨ ਵਿੱਚ ਯੂਫੋਨ ਨਾਮ ਦੀ ਕੰਪਨੀ ਦਾ ਸਿਮ ਖਰੀਦਣ ਵਾਲੇ ਨੂੰ 1 ਕਿਲੋ ਚੀਨੀ ਫ੍ਰੀ ਦਿੱਤੀ ਜਾਂਦੀ ਹੈ। ਦਰਅਸਲ ਪਾਕਿਸਤਾਨ ਵਿੱਚ ਮਹਿੰਗਾਈ ਜ਼ਿਆਦਾ ਹੋਣ ਕਰਕੇ ਉੱਥੇ 1 ਕਿਲੋ ਚੀਨੀ ਦੀ ਕੀਮਤ 140 ਰੁਪਏ ਦੇ ਲਗਭਗ ਹੈ। ਇਸ ਲਈ ਲੋਕਾਂ ਨੂੰ ਇਹ ਲਾਲਚ ਦਿੱਤਾ ਜਾ ਰਿਹਾ ਹੈ ਤਾਂ ਕਿ ਵੱਧ ਤੋਂ ਵੱਧ ਸਿਮ ਵੇਚੇ ਜਾ ਸਕਣ।
आ जाए यूफोन की नई सिम के साथ 1 किलो चीनी बिल्कुल फ्री, 6000 MB, 6000 SMS।
ਦੇਖੋ ਉਸਤਾਦ ਜੀ, ਇਹ ਟਾਈਮ ਵੀ ਆ ਗਿਆ ਕਿ ਹੁਣ you phone ਵਾਲੇ ਸਿਮ ਵੇਚਣੇ ਨਾਲ 1 ਕਿਲੋ ਚੀਨੀ ਵੀ ਫ੍ਰੀ ਦੇਂਦੇ।
6000 SMS।
ਇਹ ਚੀਨੀ ਪਈ।
ਸੋ ਤੁਸੀਂ ਇਸ ਸਕੀਮ ਬਾਰੇ ਕੀ ਕਹਿਣਾ ਚਾਹੁੰਦੇ ਹੋ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।